ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਆਪਾਂ ਸ਼ਹਿਰ ਪਟਿਆਲਾ, ਕਿਉਂਕਿ ਸ਼ਾਹੀ ਸ਼ਹਿਰ ਦੇ ਨਾਮ ਨਾਲ ਵੀ ਇਹ ਸ਼ਹਿਰ ਮਸ਼ਹੂਰ ਹੈ। ਪੰਜਾਬ ਦਾ ਸ਼ਾਹੀ ਸ਼ਹਿਰ ਹੈ ਪਟਿਆਲਾ। ਇੱਕ ਗੱਲ ਮੈਨੂੰ ਚੰਗੀ ਲੱਗੀ ਇਹ ਸ਼ਹਿਰ ਦੀ, ਕਿਉਂਕਿ ਮੈਂ ਕੱਲ ਦਾ ਸੱਜਣਾ ਕੋਲੇ ਪਹੁੰਚਿਆ ਹੋਇਆ ਤੇ ਕਲੋਨੀ 'ਚ ਜਦੋਂ ਨਾ ਬਾਈ ਹੋਰਾਂ ਨਾਲ ਮੈਂ ਸੱਜਣੋਂ ਦੁੱਧ ਫੜਾਉਣ ਗਿਆ, ਇੱਥੇ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ ਯਾਰ, ਰੁੱਖ ਲੋਕਾਂ ਨੇ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਲਾਏ ਹੋਏ ਨੇ। ਉਹਦੇ ਕਾਰਨ ਨਾ, ਰੁੱਖਾਂ ਦੇ ਕਾਰਨ ਜੇ ਮੈਂ ਗੱਲ ਕਰ ਲਾਂ ਬਾਈ, ਮੌਸਮ ਵੀ ਬੜਾ ਸੋਹਣਾ ਰਹਿੰਦਾ ਤੇ ਤਾਜ਼ੀ ਹਵਾ ਵੀ ਮਿਲਦੀ ਰਹਿੰਦੀ ਆ। ਕੋਈ ਮੈਨੂੰ ਮਹਿਸੂਸ ਜਿਹਾ ਨਹੀਂ ਹੋਇਆ ਜਿਵੇਂ ਆਪਾਂ ਪਿੰਡਾਂ ਚੋਂ ਨਿਕਲ ਕੇ ਵੀ ਮੈਂ ਕਿਸੇ ਸ਼ਹਿਰ ਦੀਆਂ ਗਲੀਆਂ 'ਚ ਤੁਰਿਆ ਫਿਰਦਾ। ਮੈਨੂੰ ਨਾ ਇੱਥੇ ਸਾਰਾ ਪਿੰਡਾਂ ਵਾਲਾ ਸਿਸਟਮ ਹੀ ਲੱਗਿਆ। ਉੱਥੇ ਤਾਜ਼ੀ ਹਵਾ ਮਿਲਦੀ ਤੀ। ਕੋਈ ਬਾਹਰ ਜੇ ਲੋੜ ਆ, ਜਿਵੇਂ ਵੱਡੇ ਸ਼ਹਿਰਾਂ ਦੀ ਗੱਲ ਕਰ ਲਾਂ ਨਾ, ਉੱਥੇ ਪ੍ਰਦੂਸ਼ਣ ਬਾਹਲਾ ਹੁੰਦਾ। ਪਰ ਰੁੱਖ ਵੱਧੋ ਵੱਧ ਰੁੱਖ ਵੀ ਲਾਇਆ ਕਰੋ, ਆਲੇ ਦੁਆਲੇ ਦਾ ਮੌਸਮ ਵੀ ਸਾਫ਼ ਰੱਖਿਆ ਕਰੋ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਲੈ ਕੇ ਆ ਰਹੇ ਹਾਂ ਗਰੇਵਾਲ ਡੈਰੀ ਫਾਰਮ ਤੋਂ ਲੈ ਕੇ ਆ ਰਹੇ ਹਾਂ। ਝੋਟੀਆਂ ਦਿਖਾਵਾਂਗੇ ਪੰਜ ਸੱਜਣੋ, ਤਿੰਨ ਦਿਖਾਵਾਂਗੇ ਤਾਜ਼ੀਆਂ ਤੇ ਦੋ ਦਿਖਾਵਾਂਗੇ ਤੋਕੜਾਂ ਗੱਬਣਾ। ਤੋਕੜਾਂ ਗੱਬਣਾ ਵੀ ਆਈਆਂ ਜੀਆਂ ਨੇ, ਇੱਕ ਥੱਲੇ ਤਾਂ 13 ਲੀਟਰ ਰੈਡੀ ਦਾ, 6 ਮਹੀਨਿਆਂ ਦੀ ਗੱਬਣਾ, ਇੱਕ ਮੇਰਾ ਖਿਆਲ ਆ 3-4 ਮਹੀਨਿਆਂ ਦੀ ਗੱਬਣਾ, 11 ਕਿਲੋ ਉਹਦੇ ਥੱਲੇ ਤਿਆਰ ਹੈ। ਤੇ ਮੇਨ ਗੱਲ ਆ ਜਿਹੜਾ ਤਿੰਨ ਦਿਖਾਊਂਗਾ ਤਾਜ਼ੀਆਂ, ਤੇ ਆਜੋ ਬਾਈ ਨਾਲ ਕਰਾਉਣਾ ਗੱਲਬਾਤ ਤੇ ਅਗਲੀ ਡਿਟੇਲ ਬਾਈ ਤੋਂ ਲੈਣੇ ਆ। ਹੋਰ ਬਾਈ ਕੀ ਹਾਲ ਹੈ?
ਵਧੀਆ ਜੀ।
ਨਾਮ ਦੱਸ ਦਿਓ।
ਕੁਲਵਿੰਦਰ ਗਰੇਵਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸਾਨ ਪਸ਼ੂ ਪਾਲਕ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ।
ਹੋਰ ਫਿੱਟਾ ਪ੍ਰੋਗਰਾਮ?
ਹਾਂਜੀ, ਸਭ ਵਧੀਆ ਜੀ।
ਅੱਛਾ, ਵਪਾਰ ਦਾ ਸਲਾਹ ਹੈਗੀ ਕੰਮ ਕਰਨ ਦੀ?
ਬਸ ਥੋੜਾ ਬਹੁਤਾ ਕਰੀ ਜਾਂਦੇ ਆ ਜੀ।
ਅੱਛਾ, ਥੋੜਾ ਬਹੁਤਾ ਸਲਾਹ ਜੀ ਬਣ ਜਾਂਦੀ ਆ ਵੀ ਵਿੱਚੋਂ ਇੱਕ ਅੱਧਾ ਜਾਨਵਰ ਵੇਚ ਦਈਏ।
ਹਾਂਜੀ ਹਾਂਜੀ ਹਾਂਜੀ।
ਲੈ ਇੱਕ ਨੰਬਰ ਤੋਂ ਕਰੀਏ ਸ਼ੁਰੂ ਆਪਾਂ।
ਹਾਂਜੀ।
ਲੈ ਇੱਕ ਨੰਬਰ ਵਾਲੀ ਝੋਟੀ ਤੁਹਾਨੂੰ ਆਪਾਂ ਸੱਜਣੋਂ ਦਿਖਾ ਦਾਂਦੇ ਆ ਤੇ ਅੱਗਿਓਂ ਲੇਵਾ ਲੂਵਾ ਦੇਖ ਲਓ। ਤੇ ਬਾਕੀ ਜਿਹੜਾ ਟਾਈਮ ਆ ਹੁਣ ਮੇਰਾ ਖਿਆਲ ਆ ਟਾਈਮ 10 ਦੇ ਗੇੜ ਦਾ ਨਾ, ਫੋਨ ਤੇ ਦਿਖਾ ਵੀ ਦਿਓ ਇੱਕ ਵਾਰੀ। ਟਾਈਮ ਹੈਗਾ 10 ਕੁ ਵਜੇ ਦਾ, ਇੱਕ ਵਾਰ ਤੁਹਾਨੂੰ ਫੋਨ ਤੇ ਆਪਾਂ ਦਿਖਾ ਵੀ ਦਿੰਨੇ ਆ, ਕਿਉਂਕਿ ਚਬਾਈ ਇਹਨਾਂ ਦੀ ਸਵੇਰ ਦੀ ਹੋਈ ਹੋਈ ਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਚਲਾ ਦਿਓ ਇੱਕ ਵਾਰ। ਹਾਂ, 10:20 ਹੋ ਗਏ, 10:20 ਦਾ ਟਾਈਮ ਆ। ਇਹ ਝੋਟੀ ਦਾ ਸੂਆ ਕਿਹੜਾ ਇੱਕ ਨੰਬਰ ਵਾਲੀ ਦਾ ਬਾਈ?
ਇਹ ਤੀਜੇ ਸੂਏ ਹੈ ਜੀ।
ਅੱਛਾ, ਤੀਜੇ ਸੂਆ। ਕਿੰਨੇ ਕ ਟਾਈਮ ਦੀ ਸੂਈ ਹੋਈ ਆ?
ਇਹ ਲਗਭਗ ਮਹੀਨੇ ਦੀ ਸੂਈ ਹੋਈ ਹੈ ਜੀ।
ਅੱਛਾ, 1 ਮਹੀਨੇ ਦੀ ਸੂਈ ਆ। ਬੱਚਾ ਨਾਲ ਕੀ ਹੋਊਗਾ ਇਹਦੇ?
ਕੱਟਾ ਹੀ ਇਹਦੇ ਮਗਰ।
ਅੱਛਾ, ਮਗਰ ਇਹਦੇ ਕੱਟਾ, 1 ਮਹੀਨੇ ਦੀ ਸੂਈ ਥੱਲੇ ਦੁੱਧ ਰੈਡੀ ਕਿੰਨਾ ਹੋਊਗਾ?
ਇਸ ਟਾਈਮ ਇਹਦੇ
ਕਿੰਨਾ ਰੈਡੀ?
15 ਕਿਲੋ ਦੁੱਧ ਤਿਆਰ ਹੈ ਜੀ।
15 ਲੀਟਰ ਰੈਡੀ ਆ, ਵੀ ਦੋ ਡੰਗ ਚਾਰ ਡੰਗ ਚ ਬਾਅਦ।
ਹਾਂਜੀ ਹਾਂਜੀ, ਚੁਆ ਦਾਂਗੇ ਜੀ।
ਦੋ ਡੰਗ ਚਾਰ ਡੰਗ ਕੋਈ ਵੀ ਬੰਦਾ ਆ ਕੇ ਚੋਲੇ।
ਹਾਂਜੀ।
ਤੇ ਬਾਕੀ ਸੱਜਣੋ ਉਹੀ ਗੱਲ ਆ ਵੀ ਬਾਡੀ ਬੂਡੀ ਚੰਗੀ ਆ, ਥੋੜਾ ਜਿਹਾ ਉਹਨਾਂ ਬੰਨ ਲਏ ਜਾਨਵਰ ਦੂਜੇ ਜਾਨਵਰਾਂ ਚੋਂ ਕੱਢ ਕੇ, ਤਾਂ ਕਰਕੇ ਰੌਲਾ ਪਾਈ ਜਾਂਦੇ ਨੇ। ਤੇ ਉੱਤੇ ਤੋਂ ਇਹਦੀ ਚੜਾਈ ਚੜੂਈ ਆ ਜਿਹੜੀ ਬਾਡੀ ਦੀ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਯਾਰ ਥਣ ਹੈ, ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਬਾਈ ਪੂਰੀ ਦੂਰੀ ਤੇ ਆ। ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਇਹਦਾ ਮੁੱਲ ਬਾਈ ਜੀ 1.25 ਲੱਖ ਕਰਦੇ ਆ।
ਕਿੰਨੇ ਦੀ ਛੱਡ ਦਾਂਗੇ ਲਾਸਟ ਜਿਵੇਂ?
1,20,000 ਤੱਕ ਦੇ ਦਾਂਗੇ ਜੀ।
ਅੱਛਾ, ਇੱਕ ਵੀਹ ਦੀ ਦੇ ਦਾਂਗੇ। ਦੋ ਡੰਗ ਚਾਰ ਡੰਗ ਚਵਾ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਲੈ ਡੰਗ ਦੋ ਡੰਗ ਚਾਰ ਡੰਗ ਸੱਜਣੋ ਬਾਈ ਕਹਿੰਦਾ ਚੋ ਕੇ ਲੈ ਜਾਓ, ਇਹੀ ਜੀ ਗੱਲ ਨਹੀਂ, ਉਰੇ ਆ ਕੇ ਤਸੱਲੀ ਕਰਕੇ ਲੈ ਜਾਓ। ਇਹ ਮਿਲੂਗੀ 1,20,000 ਦੀ, ਮਾਨ ਤਾਨ ਉਹਦੇ ਚ ਹੋ ਜਾਊਗਾ। ਤੇ ਹੁਣ ਆਪਾਂ ਚੱਲਦੇ ਹਾਂ ਦੋ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਜੀ?
ਇਹ ਤੀਜੇ ਸੂਏ ਬਾਈ ਜੀ।
ਅੱਛਾ, ਇਹ ਤੀਜੇ ਸੂਏ ਆ। ਇਹ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹ 12-13 ਦਿਨ ਦੀ ਸੂਈ ਹੋਈ ਹੈ ਜੀ।
ਅੱਛਾ, ਇਹ 12-13 ਦਿਨ ਦੀ ਸੂਈ ਆ ਤੇ ਨਾੜਾਂ ਨੂੜਾਂ ਲੇਵੇ ਤੇ ਸੱਜਣੋਂ ਚੰਗੀਆਂ ਨੇ ਤੇ ਥਣ ਵੀ ਦੂਰੀ ਤੇ ਲੱਗਿਆ। ਤੇ ਉਹੀ ਗੱਲ ਜਿਵੇਂ ਤੁਹਾਨੂੰ ਮੈਂ ਦੱਸਦਾ ਵੀ 10 ਕੁ ਵਜੇ ਦਾ ਟਾਈਮ ਆ, ਸਵੇਰ ਦੀ ਚਵਾਈ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਕਿੰਨਾ ਰੈਡੀ ਆ ਇਹਦੇ ਥੱਲੇ ਹੁਣ?
ਇਹਦੇ ਥੱਲੇ ਬਾਈ ਜੀ ਇਸ ਟਾਈਮ 13 ਕਿਲੋ ਦੁੱਧ ਹੈ ਜੀ।
ਅੱਛਾ, 13 ਕਿਲੋ ਇਹਦੇ ਥੱਲੇ ਇਸ ਟਾਈਮ ਰੈਡੀ ਆ।
ਹਾਂਜੀ, ਹਲੇ ਮੈਲਾ ਨਹੀਂ ਚੱਲੀ ਜੀ ਇਹ।
ਅੱਛਾ, ਮੈਲਾ ਚੱਲ ਕੇ ਕਿਲੋ 2 ਕਿਲੋ ਦੁੱਧ ਹੋਰ ਵੱਧ ਜੂਗੀ।
ਉਮੀਦ ਹੈ ਜੀ ਵੀ ਰੋਜ਼ ਵਧ ਰਹੀ ਆ।
ਅੱਛਾ, ਵੀ 15 ਦੇ 14 15 ਦੇ ਏੜ ਗੇੜ ਵਗ ਜੂਗੀ।
15 ਦੀ ਉਮੀਦ ਹੈ ਜੀ।
ਅੱਛਾ, ਇਹ 15 ਕਿਲੋ ਵਾਲੀ ਦਾ ਰੇਟ ਇਹਦਾ?
ਇਹਦਾ ਰੇਟ ਬਾਈ ਜੀ 1.10 ਕਰਦੇ ਆ ਜੀ।
ਕਿੰਨੇ ਦੀ ਛੱਡ ਦਾਂਗੇ ਲਾਸਟ?
ਮੌਕੇ ਤੇ ਕਰ ਦਾਂਗੇ ਮਾਨਤਾਨ।
ਅੱਛਾ, ਮੌਕੇ ਤੇ ਮਾਨਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂਜੀ।
ਅੱਛਾ, ਲੈ ਹੁਣ ਆ ਜਾਓ 3 ਨੰਬਰ ਵਾਲੀ ਤੇ ਇਹਦਾ ਕਿਹੜਾ ਸੂਆ?
ਇਹ ਬਾਈ ਜੀ ਦੂਜੇ ਸੂਏ ਕਹਿ ਕੇ ਦਿੱਤੀ ਅਗਲੇ ਨੇ।
ਅੱਛਾ, ਇਹ ਦੂਜੇ ਸੂਏ ਸੂਈ ਹੋਈ ਆ। ਇਹ ਕਿੰਨੇ ਕੁ ਦਿਨ ਦੀ ਸੂਈ ਹੋਈ ਆ? ਐ ਨੂੰ ਕਰ ਦੋ ਥੋੜੀ ਜਿਹੀ।
ਇਹ 18-20 ਦਿਨ ਦੀ ਸੂਈ ਹੋਈ ਹੈ ਜੀ।
ਅੱਛਾ, 18 ਤੋਂ 20 ਦਿਨ ਦੀ ਸੂਈ ਹੋਈ ਆ। ਬੱਚਾ ਨਾਲ ਕੀ ਆ ਇਹਦੇ ਪਤਾ ਕੁਛ?
ਇਹ ਦੋਨਾਂ ਮਗਰ ਕੱਟੀਆਂ ਨੇ ਜੀ।
ਅੱਛਾ, ਇਹਨਾਂ ਦੋਨਾਂ ਮਗਰ, 2 ਨੰਬਰ ਵਾਲੀ ਤੇ 3 ਨੰਬਰ ਵਾਲੀ ਮਗਰ ਹੈਗੀਆਂ ਨੇ ਸੱਜਣੋਂ ਕੱਟੀਆਂ। ਤੇ ਇੱਥੇ ਤੋਂ ਤੁਹਾਨੂੰ ਇਹਦਾ ਮੈਂ ਲੇਵਾ ਲੂਵਾ ਦਿਖਾ ਦੇਣਾ ਤੇ ਥੱਲੇ ਦੀ ਪੂਰੀ ਸਾਫ ਆ ਤੇ ਥਣ ਥੁਣ ਵੀ ਪੂਰੀ ਦੂਰੀ ਤੇ ਲੱਗਿਆ ਤੇ ਲੱਗਿਆ ਵੀ ਨਾ ਪੂਰੀ ਟੌਪ ਕੁਆਲਿਟੀ ਦਾ ਹੈ।
ਹਾਂਜੀ।
ਬਾਡੀ ਬੂਡੀ ਜਿਵੇਂ ਤੁਹਾਨੂੰ ਮੈਂ ਗੱਲ ਕਰ ਲੈਣਾ ਤਿੰਨਾਂ ਝੋਟੀਆਂ ਦੀ, ਇਧਰੋਂ ਬਾਡੀ ਬੂਡੀ ਚੰਗੀ ਆ ਤਿੰਨਾਂ ਦੀ। ਤੇ ਇਹਦਾ ਥਣ ਥੁਣ ਵੀ ਦਿਖਾ ਦੇਣਾ ਤੁਹਾਨੂੰ ਮੈਂ, ਅਗਲੇ ਬੰਨੇ ਵੀ ਥਣ ਥੁਣ ਦਿਖਾ ਦੇਣਾ ਤੇ ਚੰਗਾ ਲੱਗਿਆ ਯਾਰ ਥਣ ਤਾਂ ਆਪਸ ਚ ਪੂਰੇ ਗੈਪ ਤੋਂ ਲੱਗੇ ਨੇ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ?
ਇਹਦੇ ਥੱਲੇ ਇਸ ਟਾਈਮ ਬਾਈ ਜੀ 12 ਕਿਲੋ ਦੁੱਧ ਹੈ ਜੀ।
ਸੂਈ ਕਿੰਨੇ ਟਾਈਮ ਦੀ ਆ?
ਇਹਨੂੰ 18-20 ਦਿਨ ਹੋ ਗਏ ਸੂਈ ਨੂੰ।
ਅੱਛਾ, 12 ਲੀਟਰ ਰੈਡੀ ਦਾ।
ਹਾਂਜੀ ਹਾਂਜੀ।
ਮੈਲੇ ਚੱਲ ਹਟੀ ਇਹ?
ਨਹੀਂ, ਹਲੇ ਚੱਲੀ ਨਹੀਂ ਜੀ।
ਅੱਛਾ, ਮੈਲੇ ਵੀ ਚੱਲੂਗੀ, ਕਿਲੋ 2 ਕਿਲੋ ਦੀ ਗੁੰਜਾਇਸ਼ ਹੈਗੀ ਆ ਹੋਰ। ਤੇ ਇਹ ਆ ਗਈ ਝੋਟੀਆਂ 'ਚ ਮੇਰਾ ਖਿਆਲ ਆ।
ਹਾਂਜੀ ਹਾਂਜੀ ਬਾਈ ਜੀ।
ਸੂਆ ਕਿਹੜਾ ਦਾ ਬਾਈ?
ਇਹ ਦੂਜੇ ਸੂਏ ਬਾਈ ਜੀ।
ਅੱਛਾ, ਇਹਦੀ ਫੇਸ ਕੁਆਲਿਟੀ ਦਿਖਾ ਦਿਓ ਇੱਕ ਵਾਰੀ, ਇੱਧਰ ਨੂੰ ਮੂੰਹ ਕਰ ਦਿਓ ਇਹਦਾ। ਇਹ ਹੈਗੀ ਆ ਸੱਜਣੋ ਦੂਜੇ ਸੂਏ ਦੀ 3 ਨੰਬਰ ਵਾਲੀ ਆ। ਨੰਬਰ ਮੁਤਾਬਕ ਨਾ ਬਾਈ ਨਾਲ ਗੱਲਬਾਤ ਕਰ ਲਿਓ, ਕਿਉਂਕਿ ਜਗ੍ਹਾ ਦਾ ਥੋੜਾ ਜਿਹਾ ਵਾਸ ਆ, ਇੱਥੇ ਤੋਰਨ ਦਾ ਹੋ ਨਹੀਂ ਸਕਦਾ ਸਿਸਟਮ, ਨਹੀਂ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ। ਬਸ ਬੰਦ ਹੋ ਜੀ ਲਿਆ ਕੇ। ਤੇ ਇੱਥੇ ਤੋਂ ਤੁਹਾਨੂੰ ਮੈਂ ਚੈੱਕ ਕਰਾ ਦਾਂ, ਇਹਦੀ ਲੰਬਾਈ ਲੰਬੂਈ ਚੰਗੀ ਆ ਤੇ ਬਾਈ ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਪੂਰੇ ਗੈਪ ਤੇ ਆ। ਤੇ ਬਾਡੀ ਬੂਡੀ ਉਹੀ ਗੱਲ ਆ, ਤਿੰਨਾਂ ਦੀ ਪਿੱਠ ਪੁੜੇ ਦੀ ਬਣਾਵਟ ਦੀ ਗੱਲ ਕਰਦੇ ਨਾ, ਪੂਰੇ ਚੌੜੇ ਢਾਂਚੇ ਦੀਆਂ ਨੇ ਤੇ ਹੈਗੀਆਂ ਵੀ ਪੂਰੀਆਂ ਚੰਗੀਆਂ ਝੋਟੀਆਂ ਨੇ। ਇਹਦਾ ਰੇਟ ਕੀ ਕਰਦੇ ਆ ਵੀ ਆਪਾਂ?
ਇਹਦਾ ਬਾਈ ਜੀ 1.5 ਰੇਟ ਹੈ ਜੀ।
ਕਿੰਨੇ ਦੀ ਛੱਡ ਦਾਂਗੇ ਇਹ?
ਇਹ ਲੱਖ ਦੀ ਦੇ ਦਾਂਗੇ ਜੀ।
ਅੱਛਾ, 1 ਲੱਖ ਦੀ ਦੇ ਦਾਂਗੇ, ਛੋਟ ਛੱਪਾ ਉਹਦੇ ਚੋਂ ਕਰ ਦਾਂਗੇ।
ਹਾਂਜੀ ਹਾਂਜੀ, ਉਹ ਚੋਂ ਵੀ ਕਰ ਦਾਂਗੇ ਬਾਈ ਜੀ।
ਤਾਂ ਹੁਣ ਆਪਾਂ ਆਉਣੇ ਆ ਇਹਦੇ ਤੇ। ਇਹ ਤੋਕੜ ਗੱਭਣਾ ਜੀ?
ਹਾਂਜੀ, ਇਹ 4 ਮਹੀਨਿਆਂ ਦੀ ਬਾਈ ਜੀ ਗੱਭਣ ਹੈ।
ਸੂਆ ਕਿਹੜਾ ਹੋਊ ਇਹਦਾ?
ਇਹ ਦੂਜੇ ਸੂਏ ਹੈ ਜੀ।
ਅੱਛਾ, ਉਹ ਸਿੰਗ ਥੋੜਾ ਜਿਹਾ ਚੌੜਾ ਜਿਹਾ ਹਨਾ।
ਪਹਿਲਾਂ ਆਪਾਂ ਲੈ ਕੇ ਆਏ ਸੀਗੇ ਜੀ ਇਹ।
ਅੱਛਾ, ਪਹਿਲੇ ਸੂਏ ਆਪਣੇ ਕੋਲੇ ਆ ਕੇ ਸੂਈ ਤੀ, ਹੁਣ ਹੈਗੀ ਆ ਦੂਜੇ ਸੂਏ।
ਹਾਂਜੀ ਹਾਂਜੀ ਬਾਈ ਜੀ।
ਲੈ ਇੱਥੇ ਤੋਂ ਸੱਜਣੋ ਇਹਦਾ ਥਣ ਥੁਣ ਚੈੱਕ ਕਰ ਸਕਦੇ ਹੋ। ਅੰਦਰ ਖੜਨ ਕਰਕੇ ਨਾ ਰੰਗ ਥੋੜਾ ਜਿਹਾ ਲਾਲ ਜ਼ਰੂਰ ਪੈ ਜਾਂਦਾ, ਕਿਉਂਕਿ ਜਾਨਵਰ ਜ਼ਿਆਦਾਤਰ ਯਾਰ ਡੈਰੀਆਂ 'ਚ ਤੁਹਾਨੂੰ ਪਤਾ ਵੀ ਛੱਤ ਦੇ ਥੱਲੇ ਰਹਿੰਦੇ ਨੇ। ਬਾਕੀ ਬਾਡੀ ਬੂਡੀ ਦੀ ਚੰਗੀ ਆ, ਸਫਾਈਆਂ ਚੰਗੀਆਂ ਨੇ। ਜਦੋਂ ਕਿਸੇ ਘਰੇਲੂ ਸੱਜਣ ਕੋਲ ਜਾਊਗੀ ਨਾ, ਧੁੱਪੇ ਧੱਪੇ ਖੜੂਗੀ, ਰੰਗ ਇਹਦਾ ਜੈਡ ਬਲੈਕ ਹੀ ਹੋ ਜਾਊਗਾ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ ਜੀ ਹੁਣ?
ਇਸ ਟਾਈਮ ਬਾਈ ਜੀ ਇਹਦੇ ਥੱਲੇ 11 ਕਿਲੋ ਦੁੱਧ ਹੈ ਜੀ।
ਅੱਛਾ, ਇਹਦੇ ਥੱਲੇ 11 ਕਿਲੋ ਇਸ ਟਾਈਮ ਰੈਡੀ ਦਾ। ਗੱਭਣ ਕਿੰਨੇ ਮਹੀਨਿਆਂ ਦੀ ਆ?
ਇਹ ਗੱਭਣ 4 ਮਹੀਨਿਆਂ ਤੋਂ ਉੱਪਰ ਹੈ ਜੀ, 5-7 ਦਿਨ।
4 ਮਹੀਨਿਆਂ ਤੋਂ 5-7 ਦਿਨ ਉੱਪਰ ਆ, ਦੂਜਾ ਸੂਆ, 11 ਲੀਟਰ ਰੈਡੀ ਦਾ। ਰੇਟ ਇਹਦਾ?
ਰੇਟ ਬਾਈ ਜੀ ਦਾ 77,000 ਕਰਦੇ ਜੀ।
ਕਿੰਨੇ ਦੀ ਛੱਡ ਦਾਂਗੇ?
ਇਹ 'ਚ ਵੀ ਮਾਨਤਾਨ ਕਰ ਦਾਂਗੇ ਜੀ, ਵਧੀਆ ਕਰ ਦਾਂਗੇ।
ਅੱਛਾ, 75 ਦੀ ਦੇ ਦਾਂਗੇ।
ਹਾਂਜੀ। ਹਾਂਜੀ, 75 ਦੀ।
75 ਚੋਂ ਵੀ ਛੋਟ ਛੱਪਾ ਕਰ ਦਾਂਗੇ ਜੋ ਆਊਗੀ।
ਹਾਂਜੀ, 75 ਤੇ ਵੀ ਕਰ ਦਾਂਗੇ ਜੀ ਮਾਨਤਾਨ।
ਠੀਕ ਹੈ ਗੱਲ। ਲੈ ਹੁਣ ਸੱਜਣੋ ਆਪਾਂ ਤੁਹਾਨੂੰ ਦਿਖਾਉਂਦੇ ਆ 5 ਨੰਬਰ ਵਾਲੀ ਝੋਟੀ। ਇਹਦੇ ਥੋੜੀ ਜਿਹੀ ਇੱਕ ਸ਼ਾਂਖ ਦੀ ਜ਼ਰੂਰ ਆ, ਉਹ ਤੁਹਾਨੂੰ ਮੈਂ ਦਿਖਾ ਦੇਣਾ ਇੱਧਰਲੇ ਬੰਨਿਓ। ਪਰ ਥਣ ਥੁਣ ਜੇ ਗੱਲ ਕਰ ਲਾਂ ਯਾਰ, ਲੱਗੇ ਵੀ ਪੂਰੀ ਦੂਰੀ ਤੇ ਨੇ ਤੇ ਲੱਗੇ ਵੀ ਬਾਕਮਾਲ ਨੇ। ਇਹਨੂੰ ਤੋਰੀ ਖੋਲ ਕੇ ਇਹਨੂੰ ਜਗ੍ਹਾ ਹੈਗੀ ਥੋੜੀ ਜਿਹੀ, ਪਰਲੇ ਬੰਨੇ ਤੋਰ ਦੇ। ਇਹਦਾ ਸੂਆ ਦਾ ਮੇਰਾ ਖਿਆਲ ਆ ਹੋਊਗਾ ਚੌਥਾ ਪੰਜਵਾਂ ਹਨਾ।
ਇਹ ਬਾਈ ਜੀ ਚੌਥੇ ਸੂਏ ਆ।
ਅੱਛਾ,
ਹਾਂਜੀ।
ਲੈ ਕਈ ਜਾਨਵਰਾਂ ਦਾ ਨਾ ਸੱਜਣੋ ਸਿੰਗ ਥੋੜਾ ਜਿਹਾ ਉਹੀ ਜ਼ਿਆਦਾ ਖੁੱਲਾ ਹੁੰਦਾ, ਤੇ ਬਾਕੀ ਇਹਦਾ ਥਣ ਥੁਣਾ ਜਿਹੜਾ ਲੇਵਾ ਲੂਵਾ ਬਈ ਐਂ ਲੱਗਿਆ ਟੌਪ ਦਾ। ਐਨੂੰ ਚਲਾ ਦੇ ਥੋੜੀ ਜਿਹੀ ਹੋਰ, ਲੈ ਚੱਲੋ ਅੱਗੇ ਨੂੰ। ਤੇ ਚਵਾਈ ਇਹਨਾਂ ਸਾਰੇ ਜਾਨਵਰਾਂ ਦੀ ਹੋਈ ਹੋਈ ਆ, 2 3 3 3.5 ਘੰਟੇ ਹੋ ਗਏ ਇਹਨਾਂ ਦੀ ਚਵਾਈ ਹੋਈ ਨੂੰ, ਤੇ ਇੱਥੇ ਤੇ ਇਹਦੀ ਬਾਡੀ ਬੂਡੀ ਦਾ ਅੰਦਾਜ਼ਾ ਲਾ ਸਕਦੇ ਹੋ। ਤੇ ਥਣ ਥੁਣ ਤਾਂ ਬਈ ਪੂਰੇ ਗੈਪ ਤੇ ਲੱਗੇ ਨੇ। ਥਣ ਇਹ ਝੋਟੀ ਨੂੰ ਜੇ ਮੈਂ ਗੱਲ ਕਰ ਲਾਂ ਨਾ, ਸਾਰੀਆਂ ਨਾਲੋਂ ਟੌਪ ਦਾ ਲੱਗਿਆ ਤੇ ਲੱਗਿਆ ਵੀ ਪੂਰੇ ਗੈਪ ਤੇ। ਲੈ ਚੱਲੋ ਜੀ ਇਹਨੂੰ। ਇਹ ਗੱਭਣ ਕਿੰਨੇ ਟਾਈਮ ਦੀ ਆ ਬਾਈ?
ਇਹ ਬਾਈ ਜੀ 6 ਮਹੀਨੇ ਦੇ ਨੇੜੇ ਤੇੜੇ, 5-7 ਦਿਨ ਘੱਟ ਹੈ ਜੀ।
ਅੱਛਾ, 6 ਮਹੀਨਿਆਂ ਤੋਂ 5-4 ਦਿਨ ਘੱਟ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਰੈਡੀ ਦਾ ਇਹ ਥੱਲੇ ਹੁਣ?
ਇਸ ਟਾਈਮ 13 ਕਿਲੋ ਦੁੱਧ ਹੈ ਬਾਈ ਜੀ ਇਹਦੇ ਥੱਲੇ।
13 ਕਿਲੋ ਰੈਡੀ ਦਾ ਹਜੇ ਵੀ।
ਹਾਂਜੀ ਹਾਂਜੀ।
ਦੇਖਣ ਨੂੰ ਛੋਟੀ ਜਿਹੀ ਲੱਗਦੀ ਆ ਹੈ ਨਾ, ਉਹ ਚਾਮੜੇ ਚੁਮੜਾ ਬਰੀਕ ਆ ਸੱਜਣੋ ਇਹਦਾ, ਇਹੀ ਜੀ ਗੱਲ ਨਹੀਂ ਵੀ ਨਸਲ ਚੰਗੀ ਆ।
ਬਸ ਕੁਆਲਿਟੀ ਬਹੁਤ ਹੈ ਜੀ। ਹਾਂਜੀ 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 ਬਾਈ ਜੀ। ਹਾਂਜੀ।
ਤੁਹਾਨੂੰ ਪਤਾ ਚੰਗੀ ਨਸਲ ਹੀ ਦੁੱਧ ਦਿੰਦੀ ਹੁੰਦੀ ਆ ਬਾਈ।
ਹਲੇ ਵੀ ਤੁਸੀਂ ਐਂ ਦੇਖ ਲਓ ਵੀ ਤਾਜ਼ੀਆਂ ਮੱਝਾਂ ਵਾਂਗੂ ਲੇਵਾ।
ਹਾਂ, ਤਾਜ਼ੀਆਂ ਨੂੰ ਲਾਉਂਦੀ ਆ ਲੇਵਾ ਤਾਂ, ਉਹ ਪੰਡ ਲੇਵੇ ਦੀ ਬਣਾ ਦੂਗੀ ਜਦੋਂ ਇਹ ਸੂਗੀ।
ਹਾਂਜੀ ਹਾਂਜੀ
ਆ ਝੋਟੀ ਚੰਗੀ ਆ, ਕੱਦ ਨਹੀਂ ਇਹਦਾ ਬੜਾ ਵੱਡਾ ਹੈਗਾ। ਜੇ ਮੈਂ ਤੁਹਾਨੂੰ ਕਹਿਦਾ ਸੱਜਣੋ ਵੀ ਇਹਦਾ ਕੱਦ ਬੜਾ ਵੱਡਾ, ਕੱਦ ਇਹਦਾ ਦਰਮਿਆਨਾ। ਅਕਸਰ ਮੈਂ ਤੁਹਾਨੂੰ ਕਹਿਣਾ ਵੀ ਹੁੰਦਾ ਵੀ ਬਾਹਲੇ ਵੱਡੇ ਕੱਦ ਵਾਲੇ ਜਾਨਵਰ ਨੇ ਜਿਹੜੇ, ਉਹ ਵੀ ਕੋਈ ਜ਼ਿਆਦਾ ਦੁੱਧ ਨਹੀਂ ਪਾਉਂਦੇ ਹੁੰਦੇ, ਕਿਉਂਕਿ ਦਰਮਿਆਨੇ ਕੱਦ ਕਾਠ ਵਾਲੇ ਜਾਨਵਰ ਦੀ ਜੇ ਮੈਂ ਗੱਲ ਕਰ ਲਾਂ ਸੱਜਣੋ, ਦੁੱਧ ਚੰਗਾ ਪਾ ਦਿੰਦਾ ਹੈ। ਵੀ ਸਿੰਗ ਤੁਸੀਂ ਇੱਥੇ ਤੋਂ ਦੇਖ ਸਕਦੇ ਹੋ, ਸਿੰਗ ਜ਼ਰੂਰ ਖੁੱਲਾ ਇਹਦਾ। ਇਹਦੇ ਥੱਲੇ 13 ਲੀਟਰ ਰੈਡੀ ਦਾ, 6 ਮਹੀਨਿਆਂ ਦੇ ਗੇੜ ਗੇੜ ਇਹ ਗੱਭਣਾ, 2-4 ਦਿਨ ਘੱਟ ਆ।
ਹਾਂਜੀ। ਸਵੇਰੇ 7:30 ਵਜੇ ਦੀ ਚੋਈ ਹੋਈ ਹੈ ਬਾਈ ਜੀ ਇਹ।
ਅੱਛਾ ਅੱਛਾ, ਨੰਬਰਵਾਰ ਚੋਨੇ ਹੋ ਜਿਵੇਂ ਜਿਵੇਂ ਵੀ ਇਹਦੀ ਵਾਰੀ ਲੇਟ ਆਉਂਦੀ ਆ।
ਹਾਂਜੀ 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 ਬਾਈ ਜੀ।
ਅੱਛਾ, ਇਹਦੀ ਵਾਰੀ ਲੇਟ ਆਉਂਦੀ ਆ। ਬੱਚਾ ਤਾਂ ਨਹੀਂ ਹੈਗੇ ਤੋਕੜ ਗੱਭਣਾ ਨਾ?
ਤੋਕੜ ਗੱਭਣਾ ਨਾਲ ਬੱਚੇ ਨਹੀਂ ਹੈਗੇ, ਦੋਨੇ ਚਾਰ ਤੇ ਨਹੀਂ।
ਅੱਛਾ, ਚਾਰ ਤੇ ਮਿਲਦੀਆਂ ਨੇ।
ਹਾਂਜੀ ਹਾਂਜੀ ਬਾਈ ਜੀ।
ਇਹਦਾ ਰੇਟ ਕੀ ਕਰਾਂਗੇ ਆਪਾਂ?
ਇਹਦਾ ਰੇਟ 80,000 ਕਰਦੇ ਆ ਬਾਈ ਜੀ।
ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਦੇ ਦਾਂਗੇ 75,000 ਦੀ।
75 ਦੀ ਦੇ ਦਾਂਗੇ।
ਹਾਂਜੀ।
ਲੈ ਇਹਨੂੰ ਕੇਰਾਂ ਹੋਰ ਤੋਰ ਦੋ ਖੋਲ ਕੇ ਫਿਰ। ਲੈ ਸੱਜਣੋ, ਇਹ ਮਿਲੂਗੀ 75,000 ਦੀ, ਤਾਜ਼ੀਆਂ ਜਿੰਨਾ ਦੁੱਧ ਤਾਂ ਇਹ ਹੁਣੀ ਚੱਕੀ ਫਿਰਦੀ ਆ। ਜੇ ਗੱਲ ਕਰ ਲਈਏ, ਬਾਈ ਕਹਿੰਦਾ 13 ਲੀਟਰ। ਬਾਕੀ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਸਿਰਫ ਚੈਨਲ ਤੇ ਤੁਹਾਨੂੰ ਦਿਖਾਉਣ ਦਾ, ਕਿਉਂਕਿ ਬਾਅਦ ਚੋਂ ਮੈਂ ਕਿਸੇ ਕਿੰਤੂ ਪਰੰਤੂ ਦਾ ਸੱਜਣੋ ਜ਼ਿੰਮੇਵਾਰ ਨਹੀਂ ਹੁੰਦਾ। ਕਿਉਂਕਿ ਦੋ ਡੰਗ ਚਾਰ ਡੰਗ ਤੁਸੀਂ ਆਪਦਾ ਜਾਨਵਰ ਯਾਰ ਚੋ ਕੇ ਲੈ ਕੇ ਜਾਇਆ ਕਰੋ ਜਿੱਥੋਂ ਵੀ ਜਾਨਵਰ ਲੈਂਦੇ ਹੋ, ਕਿਉਂਕਿ ਸਾਡਾ ਕੰਮ ਕੀ ਹੁੰਦਾ ਚੈਨਲ ਦੇ ਮਾਧਿਅਮ ਰਾਹੀਂ ਜਾਨਵਰ ਤੁਹਾਨੂੰ ਦਿਖਾਉਣੇ।
ਤੁਹਾਡਾ ਕੰਮ ਹੁੰਦਾ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਨੂੰ ਲਿਜਾਣਾ। ਸਿੰਗ ਇਹਦਾ ਜ਼ਰੂਰ ਖੁੱਲਾ, ਜਿਵੇਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈ, ਪਰ ਥੱਲੇ ਦੀ ਝੋਟੀ ਦੀ ਜੇ ਗੱਲ ਕਰ ਲਾਂ ਸੱਜਣੋ, ਕੁਆਲਿਟੀ ਬਹੁਤ ਆ ਬਾਈ ਥੱਲੇ ਦੀ, ਤੇ ਥਣ ਵੀ ਟੌਪ ਦਾ, ਤੇ ਲੱਗਿਆ ਵੀ ਦੂਰੀ ਤੇ ਆ, ਕੱਦ ਵੀ ਕੋਈ ਇਹਦਾ ਬਾਹਲਾ ਖਾਸ ਵੱਡਾ ਨਹੀਂ, ਦਰਮਿਆਨੇ ਕੱਦ ਕਾਠ 'ਚ ਹੀ ਆ। ਸੂਆ ਹੁਣ ਤੁਸੀਂ ਆਪਦੀ ਸਮਝਣਾ ਜੱਜਮੈਂਟ ਕਰ ਲਿਓ ਸੂਆ ਇਹਦਾ ਕਿਹੜਾ ਹੋਊਗਾ। ਇਹ ਬਾਈ ਕਹਿੰਦਾ ਯਾਰ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ 75,000 ਰੁਪਏ ਦੇ ਵਿੱਚ 13 ਕਿਲੋ ਤਾਜੀ, ਤਾਂ 13 ਕਿਲੋ ਵਾਲੀ ਇਸ ਕੰਡੀਸ਼ਨ 'ਚ 75 ਦੀ ਕੋਈ ਤਾਜੀ ਵੀ ਨਹੀਂ ਦਿੰਦਾ ਮੇਰਾ ਖਿਆਲ ਆ। ਇਹ ਨਾਲ ਬਾਈ ਤੁਹਾਨੂੰ 6 ਮਹੀਨਿਆਂ ਦੀ ਗੱਬਣ ਵੀ ਦੇ ਰਿਹਾ। ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਆਪਣਾ ਐਡਰੈਸ ਬਾਈ ਜੀ ਸਰਹੰਦ ਰੋਡ ਤੇ ਘਰ ਪੈਂਦਾ ਜੀ ਆਪਣਾ, ਜਿਹੜਾ ਪਟਿਆਲੇ ਤੋਂ ਸਰਹੰਦ ਵੱਲ ਨੂੰ ਸੜਕ ਜਾਂਦੀ ਹੈ, ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ 1 ਕਿਲੋਮੀਟਰ ਦੀ ਦੂਰੀ ਤੇ ਆਈ ਆਪਣਾ ਘਰ।
ਠੀਕ ਹੈ ਜੀ। ਦੁੱਖ ਨਿਵਾਰਨ ਸਾਹਿਬ ਦੇ ਅੱਗੇ ਦੀ ਜਾਂਦਾ। ਨੰਬਰ ਬੋਲ ਦਿਓ ਆਪਣਾ।
ਮੇਰਾ ਨੰਬਰ ਹੈ 904 0000 645।
ਹਾਂਜੀ, ਹਾਂਜੀ, ਪੰਜਾਬੀ ਚ ਹੀ ਬੋਲਦੇ, ਆਪਾਂ ਨੂੰ ਬਜ਼ੁਰਗ ਹੀ ਦੇਖਦੇ ਨੇ ਜ਼ਿਆਦੇ।
904 4, ਹਾਂ ਨਹੀਂ ਜੀ, 904 0000 645 ਜੀ।
ਪੂਰਾ 900। ਹਾਂਜੀ ਹਾਂਜੀ। ਲੈ ਬਾਕੀ ਸੱਜਣੋ ਮੈਂ ਨੰਬਰ ਬਾਈ ਦਾ ਸਕਰੀਨ ਤੇ ਵੀ ਚਲਾ ਦੂੰਗਾ, ਤੁਹਾਨੂੰ ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ। ਮੈਂ ਇੱਕ ਵਾਰੀ ਤੁਹਾਨੂੰ ਫੇਰ ਕਹਿਣਾ ਵੀ ਡੰਗ ਦੋ ਡੰਗ ਚਾਰ ਡੰਗ ਨਾ ਬਾਈ ਕੋਲ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਇਹ ਤਾਂ ਆ ਗਈਆਂ ਚੌਥੇ ਤੇ ਪੰਜਵੇਂ ਨੰਬਰ ਵਾਲੀਆਂ ਤੋਕੜਾਂ ਗੱਭਣਾਂ ਆ ਗਈਆਂ ਦੋਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇਹ ਝੋਟੀਆਂ ਆ ਗਈਆਂ ਸੱਜਣੋ ਤਾਜ਼ੀਆਂ, ਤੇ ਥਣ ਲੇਵੇ ਦੇ ਜੇ ਮੈਂ ਗੱਲ ਕਰ ਲਾਂ, ਸਾਰੇ ਜਾਨਵਰ ਹੀ ਸਾਫ਼ ਨੇ, ਚੰਗੇ ਨੇ, ਬਾਡੀ ਦੀਆਂ ਵੀ ਚੰਗੀਆਂ ਨੇ ਜਿਹੜੀਆਂ ਤਾਜ਼ੀਆਂ ਝੋਟੀਆਂ ਨੇ, ਕਿਉਂਕਿ ਬਾਡੀ ਬੂਡੀ ਬਾ ਕਮਾਲ ਹੈ ਤੇ ਥਣ ਥੁਣ ਚੰਗਾ ਲੱਗਿਆ ਹੈ। ਤੇ ਇੱਥੇ ਤੋਂ ਆਪਸ ਚ ਗੈਪ ਗੂਪ ਵੀ ਦੇਖ ਸਕਦੇ ਹੋ। ਬਾਕੀ ਜਿਹੜਾ ਵੀ ਜਾਨਵਰ ਨਾ ਸੱਜਣੋ ਤੁਹਾਨੂੰ ਇਹਨਾਂ ਚ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਪਟਿਆਲੇ ਸ਼ਹਿਰ ਚੋਂ ਇਹ ਜਾਨਵਰ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ।